ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਹੋਏ ਇੱਕ ਅਨੋਖੇ ਚਮਤਕਾਰ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ ਕਿ ਕਿਵੇਂ ਅਰਦਾਸ ਕਰਦੇ ਹੋਏ ਇੱਕ ਗੁਰਸਿੱਖ ਨੂੰ ਆਪ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖੁਦ ਆ ਕੇ ਦਰਸ਼ਨ ਦਿੱਤੇ। ਉਸ ਸਿੱਖ ਦੀ ਤੜਫ ਨੂੰ ਦੇਖਦੇ ਹੋਏ, ਗੁਰੂ ਸਾਹਿਬ ਦੇ ਪ੍ਰਤੀ ਉਸ ਸਿੱਖ ਦਾ ਪਿਆਰ ਨੂੰ ਦੇਖਦੇ ਹੋਏ ਗੁਰੂ ਸਾਹਿਬ ਨੂੰ ਉਸ ਸਿੱਖ ਦੇ ਸਾਹਮਣੇ ਆਉਣਾ ਪਿਆ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਪੂਰਾ ਦੇਖੋਗੇ, ਗੁਰੂ ਸਾਹਿਬ ਦੇ ਪ੍ਰਤੀ ਤੁਹਾਡਾ ਪਿਆਰ ਹੋਰ ਕਈ ਗੁਣਾ ਵੱਧ ਜਾਵੇਗਾ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਕਸਰ ਹੀ ਜੋ ਸਿੱਖ ਸੰਗਤਾਂ ਗੁਰਦੁਆਰਿਆਂ ਦੇ ਦਰਸ਼ਨ ਕਰਨ ਦੇ ਲਈ ਜਾਂਦੀਆਂ ਨੇ, ਪਰ ਜੋ ਸੰਗਤਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਂਦੀਆਂ ਨੇ, ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉੱਥੇ ਮਹਿਸੂਸ ਵੀ ਕੀਤਾ ਹੋਣਾ ਹੈ, ਉਹਨਾਂ ਦੀ ਗੋਦੀ ਦਾ ਨਿੱਘ ਵੀ ਉੱਥੇ ਮਾਣਿਆ ਹੋਣਾ ਹੈ। ਪਰ ਸਾਧ ਸੰਗਤ ਜੀ, ਇੱਕ ਐਸੇ ਗੁਰਸਿੱਖ ਤੋਂ ਅੱਜ ਤੁਹਾਨੂੰ ਵਾਕਫ ਕਰਵਾਉਂਦੇ ਹਾਂ ਕਿ ਜਿਸ ਨੇ ਸਾਕਸ਼ਾਤ ਦਰਸ਼ਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਕੀਤੇ। ਤੇ ਉਸ ਸਿੱਖ ਦੀ ਤੜਫ ਨੂੰ ਦੇਖਦੇ ਹੋਏ, ਗੁਰੂ ਸਾਹਿਬ ਦੇ ਪ੍ਰਤੀ ਦਿਲ ਦੇ ਵਿੱਚ ਪਿਆਰ ਨੂੰ ਦੇਖਦੇ ਹੋਏ ਗੁਰੂ ਸਾਹਿਬ ਨੂੰ ਖੁਦ ਚੱਲ ਕੇ ਉਸ ਸਿੱਖ ਦੇ ਸਾਹਮਣੇ ਆਉਣਾ ਪਿਆ। ਸਾਧ ਸੰਗਤ ਜੀ, ਆਪਾਂ ਅਕਸਰ ਹੀ ਸੁਣਦੇ ਰਹਿੰਦੇ ਹਾਂ ਕਿ ਜੇਕਰ ਸੱਚੀ ਤੜਫ ਹੋਵੇ, ਜੇ ਮਨ ਸੱਚਾ ਹੋਵੇ, ਤਾਂ ਬਹੁਤ ਸਾਰੀਆਂ ਆਪਾਂ ਸਾਖੀਆਂ ਵੀ ਸੁਣੀਆਂ ਨੇ, ਚਾਹੇ ਆਪਾਂ ਭਗਤ ਰਵਿਦਾਸ ਜੀ ਦੀ ਸਾਖੀ ਲੈ ਲਓ, ਚਾਹੇ ਧੰਨੇ ਭਗਤ ਦੀ ਸਾਖੀ ਲੈ ਲਓ।
ਧੰਨੇ ਭਗਤ ਦੀ ਸਾਖੀ ਕਿ ਪੱਥਰ ਦੇ ਵਿੱਚੋਂ ਉਸਨੇ ਰੱਬ ਨੂੰ ਪਾ ਲਿਆ। ਤੇ ਉਧਰ ਜੇਕਰ ਆਪਾਂ ਗੱਲ ਕਰੀਏ ਭਗਤ ਰਵਿਦਾਸ ਜੀ ਦੀ, ਉਹਨਾਂ ਦੀ ਵੀ ਇੱਕ ਸਾਖੀ ਹੈ ਕਿ ਜੇਕਰ ਮਨ ਚੰਗਾ ਤਾਂ ਕਠੌਤੀ ਵਿੱਚ ਗੰਗਾ। ਆਪਣਾ ਮਨ ਚੰਗਾ ਹੋਵੇ ਤਾਂ ਸਭ ਕੁਝ ਆਪਣੇ ਅੰਦਰ ਹੀ ਹੁੰਦਾ ਹੈ। ਐਦਾਂ ਦਾ ਹੀ ਇੱਕ ਵਾਕਿਆ ਸਾਧ ਸੰਗਤ ਜੀ ਇੱਕ ਗੁਰਸਿੱਖ ਦੇ ਨਾਲ ਹੋਇਆ, ਜੋ ਕਿ ਗੁਰਧਾਮਾਂ ਦੇ ਦਰਸ਼ਨ ਕਰਦੇ ਹੋਏ ਸੱਚਖੰਡ ਸ੍ਰੀ ਹਜੂਰ ਸਾਹਿਬ ਪਹੁੰਚੇ। ਤਾਂ ਉੱਥੇ ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਧਰਤੀ ਹੈ ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪਵਿੱਤਰ ਚਰਨ ਪਾਏ ਨੇ। ਤੇ ਉਸ ਗੁਰਸਿੱਖ ਨੇ ਆਪਣੇ ਮਨ ਦੇ ਵਿੱਚ ਇਹ ਠਾਣ ਲਈ ਕਿ ਮੈਂ ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨੇ ਨੇ। ਪਰ ਉਹਨਾਂ ਨੂੰ ਇੱਕ ਇਕਾਂਤ ਜਗ੍ਹਾ ਚਾਹੀਦੀ ਸੀ ਜਿੱਥੇ ਬੈਠ ਕੇ ਉਹ ਨਾਮ ਸਿਮਰਨ ਕਰਦੇ ਰਹਿਣ। ਤਾਂ ਸਾਧ ਸੰਗਤ ਜੀ, ਉਹ ਗੋਦਾਵਰੀ ਨਦੀ ਦੇ ਕੰਢੇ ਤੇ ਪਹੁੰਚ ਗਏ। ਉੱਥੇ ਭਾਲ ਕਰਦੇ ਰਹੇ ਕਿ ਉਹਨਾਂ ਨੂੰ ਕੋਈ ਇਕਾਂਤ ਜਗ੍ਹਾ ਮਿਲ ਜਾਵੇ ਜਿੱਥੇ ਬੈਠ ਕੇ ਉਹ ਨਾਮ ਸਿਮਰਨ ਕਰਦੇ ਰਹਿਣ। ਤਾਂ ਸਾਧ ਸੰਗਤ ਜੀ, ਉਹਨਾਂ ਨੂੰ ਇੱਕ ਬੋਹੜ ਦਾ ਦਰਖਤ ਮਿਲ ਗਿਆ ਜਿੱਥੇ ਬੈਠ ਕੇ ਉਹਨਾਂ ਦੇ ਲਈ ਨਾਮ ਸਿਮਰਨ ਕਰਨਾ ਸਹੀ ਸੀ। ਤਾਂ ਉਹਨਾਂ ਨੇ ਉਸ ਦਰਖਤ ਦੇ ਥੱਲੋਂ ਸਫਾਈ ਕੀਤੀ ਅਤੇ ਉੱਥੇ ਹੀ ਚੌਂਕੜੀ ਮਾਰ ਕੇ ਬੈਠ ਗਏ। ਸਾਧ ਸੰਗਤ ਜੀ, ਵੈਸੇ ਜੋ ਨਾਮ ਸਿਮਰਨ ਕਰਨ ਵਾਲੇ ਜੀਵ ਹੁੰਦੇ ਨੇ, ਉਹਨਾਂ ਦੇ ਲਈ ਖੁਰਾਕ ਜੋ ਹੈ ਉਹ ਨਾਮ ਸਿਮਰਨ ਹੀ ਬਣ ਜਾਂਦਾ, ਪਰ ਫਿਰ ਵੀ ਸਰੀਰ ਨੂੰ ਚਲਾਉਣ ਦੇ ਲਈ ਅੰਨ ਦੀ ਜ਼ਰੂਰਤ ਹੁੰਦੀ ਹੈ। ਉਸ ਤੋਂ ਬਾਅਦ ਦੇਖੋ ਕਿੱਦਾਂ ਚਮਤਕਾਰ ਹੋਇਆ। ਇੱਕ ਦਿਨ ਬੀਤਿਆ, ਦੋ ਦਿਨ ਬੀਤੇ, ਨਾਮ ਸਿਮਰਨ ਦੇ ਵਿੱਚ ਉਹ ਗੁਰਸਿੱਖ ਲੀਨ ਬੈਠਾ ਰਿਹਾ। ਤੇ ਸਾਧ ਸੰਗਤ ਜੀ, ਇੱਕ ਦਿਨ ਰਾਤ ਨੂੰ ਸੁੱਤੇ ਪਏ ਨੂੰ ਉੱਥੋਂ ਦੇ ਜਥੇਦਾਰ ਨੂੰ ਇੱਕ ਸੁਪਨਾ ਆਇਆ ਤੇ ਸੁਪਨੇ ਦੇ ਵਿੱਚ ਆਪ ਖੁਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਅਤੇ ਉਸ ਜਥੇਦਾਰ ਨੂੰ ਕਿਹਾ ਕਿ ਭਾਈ, ਸਾਡਾ ਇੱਕ ਸੇਵਕ ਗੋਦਾਵਰੀ ਨਦੀ ਦੇ ਕਿਨਾਰੇ ਬੋਹੜ ਦੇ ਥੱਲੇ ਬੈਠਾ ਹੈ, ਜਾ ਕੇ ਉਸ ਨੂੰ ਸੰਭਾਲੋ ਤੇ ਉਸ ਨੂੰ ਪ੍ਰਸ਼ਾਦਾ ਛਕਾ ਕੇ ਆਓ। ਉਹ ਜਥੇਦਾਰ ਸਾਹਿਬ ਉੱਠੇ, ਉਹਨਾਂ ਨੂੰ ਇੱਕ ਸੁਪਨਾ ਲੱਗਿਆ, ਪਰ ਫਿਰ ਵੀ ਉਹਨਾਂ ਨੇ ਉਸ ਗੁਰਸਿੱਖ ਦੀ ਖੋਜ ਕਰਨੀ ਸ਼ੁਰੂ ਕੀਤੀ। ਗੋਦਾਵਰੀ ਦੇ ਕੰਢੇ ਬਹੁਤ ਖੋਜ ਕੀਤੀ, ਪਰ ਉਹਨਾਂ ਨੂੰ ਨਹੀਂ ਮਿਲੇ। ਦੂਜੀ ਰਾਤ ਫੇਰ ਉਹਨਾਂ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਫੇਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਅਤੇ ਉਹਨਾਂ ਨੇ ਕਿਹਾ ਕਿ ਮੇਰਾ ਗੁਰਸਿੱਖ ਗੋਦਾਵਰੀ ਦੀ ਨਦੀ ਬੈਠਾ ਹੈ, ਉੱਥੇ ਜਾ ਕੇ ਉਸ ਨੂੰ ਪ੍ਰਸ਼ਾਦਾ ਛਕਾ ਕੇ ਆਓ।
ਤਾਂ ਉਸ ਤੋਂ ਬਾਅਦ ਜਥੇਦਾਰ ਨੇ ਬੇਨਤੀ ਕੀਤੀ ਕਿ ਗੁਰੂ ਸਾਹਿਬ, ਮੈਂ ਕੱਲ੍ਹ ਵੀ ਬਹੁਤ ਖੋਜਿਆ। ਤੇ ਦੂਜੇ ਦਿਨ ਫੇਰ ਉਹ ਉੱਠਿਆ ਅਤੇ ਉਸ ਗੁਰਸਿੱਖ ਦੀ ਭਾਲ ਦੇ ਵਿੱਚ ਚੱਲ ਪਿਆ। ਤਾਂ ਸਾਧ ਸੰਗਤ ਜੀ, ਉਹੀ ਬੋਹੜ ਮਿਲ ਗਿਆ ਜਿਸ ਦੇ ਥੱਲੇ ਉਹ ਗੁਰਸਿੱਖ ਬੈਠਾ ਨਾਮ ਸਿਮਰਨ ਕਰ ਰਿਹਾ ਸੀ। ਤੇ ਸਾਧ ਸੰਗਤ ਜੀ, ਤੁਹਾਨੂੰ ਪਤਾ ਹੈ ਉਹ ਗੁਰੂ ਦੇ ਸਿੱਖ ਕੌਣ ਸੀ? ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਸਾਧ ਸੰਗਤ ਜੀ, ਇਸ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਜੇਕਰ ਗੁਰੂ ਦੇ ਪ੍ਰਤੀ ਸਾਡੀ ਤੜਫ ਜਿੰਦਾ ਹੋਵੇ ਨਾ, ਤੇ ਗੁਰੂ ਨੂੰ ਖੁਦ ਚੱਲ ਕੇ ਆਉਣਾ ਪੈਂਦਾ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।